ਪ੍ਰਧਾਨ ਮੰਤਰੀ ਮੋਦੀ ਜੀ, ਅਮਿਤ ਸ਼ਾਹ ਜੀ, ਜੇਪੀ ਨੱਡਾ ਜੀ ਔਰ ਮਨੋਜ ਤਿਵਾਰੀ ਜੀ, ਇਹਨਾਂ ਸਾਰਿਆਂ ਨੇ ਸਰਕਾਰੀ ਪੈਸਿਆਂ ਦਾ ਦੁਰਉਪਯੋਗ ਕਰਕੇ ਔਰ ਆਪਣੇ ਹੋਰਡਿੰਗਸ ਲਗਾਏ ਨੇ, ਆਪਣੀ ਐਡਵਰਟਾਈਜ਼ਮੈਂਟ ਕੀਤੀ ਹੈ। ਔਰ ਪਠਾਨਕੋਟ ਦੀ ਜਨਤਾ ਦੇ ਧਿਆਨ ਦੇ ਵਿੱਚ ਮੈਂ ਲਿਆਉਣਾ ਚਾਹੁੰਦਾ ਕਿ ਦੇਖੋ ਕਿੱਡਾ ਵੱਡਾ ਧੱਕਾ ਹੈ, ਜਦੋਂ ਕੋਰਟ ਦਾ ਇੱਕ ਪਾਰਟਿਕੂਲਰ ਆਰਡਰ ਹੈ ਕਿ ਇਹਨਾਂ ਸਾਰੇ ਵਿਅਕਤੀਆਂ ਨੇ ਮਤਲਬ ਦੁਰਉਪਯੋਗ ਕੀਤਾ, ਤੇ ਸਿਰਫ ਮਾਨਨੀਯ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ ਹੀ FIR ਕਿਉਂ? ਦਿੱਲੀ ਦੇ ਲੋਕ, ਤੁਸੀਂ ਨਿਊਜ਼ ਚੈਨਲ ਪੜ੍ਹੋ ਦਿੱਲੀ ਦੇ, ਨਿਊਜ਼ਪੇਪਰ ਪੜ੍ਹੋ ਦਿੱਲੀ ਦੇ, ਅੱਜ ਉੱਥੇ ਹੈਵੀ ਇਲੈਕਟ੍ਰਿਸਿਟੀ ਕੱਟਸ ਲੱਗਣੇ ਸ਼ੁਰੂ ਹੋ ਗਏ। ਹਜੇ ਮਾਤਰ ਇੱਕ ਮਹੀਨਾ ਵੀ ਨਹੀਂ ਹੋਇਆ, ਸ਼ਾਇਦ ਲਗਭਗ ਇੰਨਾ ਹੀ ਹੋਇਆ, ਔਰ ਅੱਜ ਦਿੱਲੀ ਦੇ ਲੋਕ ਬਿਜਲੀ ਦੀ ਤਰਾਸਦੀ ਨੂੰ ਅੱਜ ਝੇਲ ਰਹੇ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੂੰ ਯਾਦ ਕਰ ਰਹੇ ਨੇ। ਔਰ ਮੈਂ ਡੇਅਰ ਕਰਨਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੀ ਇਸ ਕਾਰਜ ਪ੍ਰਣਾਲੀ ਨੂੰ, ਹਜੇ ਵੀ ਬਾਜ਼ ਆ ਜਾਓ। ਜੇ ਹਜੇ ਵੀ ਤੁਸੀਂ ਨਹੀਂ ਸੁਧਰੇ ਤੇ ਇਹਦਾ ਜਿਹੜੇ ਹਾਲਾਤ ਹੈ, ਇੱਕ ਦਿਨ ਐਸੇ ਬੇਕਾਬੂ ਹੋ ਜਾਣਗੇ, ਤੁਹਾਡੇ ਕੰਟਰੋਲ ਤੋਂ ਬਾਹਰ ਹੋ ਜਾਣਗੇ। ਸਭ ਤੋਂ ਪਹਿਲਾਂ ਮੈਂ 7Sea news channel ਦਾ ਬਹੁਤ-ਬਹੁਤ ਆਭਾਰ ਵਿਅਕਤ ਕਰਦਾ ਕਿ ਮੇਰੀ ਰਿਕੁਐਸਟ ਤੇ ਤੁਸੀਂ ਮੇਰੀ ਗੱਲ ਸੁਣਨ ਆਏ ਔਰ ਮੇਰੀ ਗੱਲ ਤੁਹਾਡੇ ਮਾਧਿਅਮ ਰਾਹੀਂ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਤੱਕ ਪਹੁੰਚੇ, ਪੰਜਾਬ ਦੇ ਲੋਕਾਂ ਤੱਕ ਪਹੁੰਚੇ। ਇਹਦੇ ਵਾਸਤੇ ਮੈਂ 7C news ਦਾ ਬਹੁਤ ਆਭਾਰ ਵਿਅਕਤ ਕਰਦਾ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਪਠਾਨਕੋਟ ਜ਼ਿਲ੍ਹੇ ਦੀ ਜਨਤਾ ਨੂੰ ਔਰ ਪੰਜਾਬ ਦੀ ਜਨਤਾ ਨੂੰ ਇੱਕ ਮੁੱਦਾ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇੱਕ ਕੋਈ ਸ਼ਿਕਾਇਤਕਰਤਾ ਨੇ ਮਾਨਨੀਯ ਕੋਰਟ ਦਿੱਲੀ ਦੇ ਵਿੱਚ ਇੱਕ ਸ਼ਿਕਾਇਤ ਦਿੱਤੀ ਸੀ ਕਿ ਅਰਵਿੰਦ ਕੇਜਰੀਵਾਲ ਜੀ, ਪ੍ਰਧਾਨ ਮੰਤਰੀ ਮੋਦੀ ਜੀ, ਅਮਿਤ ਸ਼ਾਹ ਜੀ, ਜੇਪੀ ਨੱਡਾ ਜੀ ਔਰ ਮਨੋਜ ਤਿਵਾਰੀ ਜੀ, ਇਹਨਾਂ ਸਾਰਿਆਂ ਨੇ ਸਰਕਾਰੀ ਪੈਸਿਆਂ ਦਾ ਦੁਰਉਪਯੋਗ ਕਰਕੇ ਔਰ ਆਪਣੇ ਹੋਰਡਿੰਗਸ ਲਗਾਏ ਨੇ, ਆਪਣੀ ਐਡਵਰਟਾਈਜ਼ਮੈਂਟ ਕੀਤੀ ਹੈ। ਲੇਕਿਨ ਦਿੱਲੀ ਪੁਲਿਸ ਜਿਹੜੀ FIR ਦਰਜ ਕਰਦੀ ਹੈ, ਉਹ ਕੇਵਲ ਔਰ ਕੇਵਲ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਉੱਪਰ FIR ਦਰਜ ਕਰਦੀ ਹੈ। ਮੈਂ ਪੰਜਾਬ ਦੀ ਜਨਤਾ ਦੇ ਧਿਆਨ ਦੇ ਵਿੱਚ ਔਰ ਪਠਾਨਕੋਟ ਦੀ ਜਨਤਾ ਦੇ ਧਿਆਨ ਦੇ ਵਿੱਚ ਮੈਂ ਲਿਆਉਣਾ ਚਾਹੁੰਦਾ ਕਿ ਦੇਖੋ ਕਿੱਡਾ ਵੱਡਾ ਧੱਕਾ ਹੈ, ਜਦੋਂ ਕੋਰਟ ਦਾ ਇੱਕ ਪਾਰਟਿਕੂਲਰ ਆਰਡਰ ਹੈ ਕਿ ਇਹਨਾਂ ਸਾਰੇ ਵਿਅਕਤੀਆਂ ਨੇ ਮਤਲਬ ਦੁਰਉਪਯੋਗ ਕੀਤਾ, ਤੇ ਸਿਰਫ ਮਾਨਨੀਯ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ ਹੀ FIR ਕਿਉਂ? ਇਹਦਾ ਮਤਲਬ ਤੁਸੀਂ ਪੱਖਪਾਤ ਦੀ ਰਾਜਨੀਤੀ ਕਰ ਰਹੇ ਹੋ। ਲੇਕਿਨ ਮੈਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕਾਰਜ ਪ੍ਰਣਾਲੀ ਹੈ, ਉਹਨਾਂ ਸਾਰਿਆਂ ਨੂੰ ਇਸ ਗੱਲ ਦੀ ਚੇਤਾਵਨੀ ਵੀ ਦਿੰਨਾ ਕਿ ਇਹ ਜਿਹੜੀ ਆਮ ਪਬਲਿਕ ਹੈ, ਇਹ ਸਭ ਦੇਖ ਰਹੀ ਹੈ ਔਰ ਇਹਨਾਂ ਝੂਠੀਆਂ ਐਫਆਈਆਰਾਂ ਦੇ ਆਰੋਪਾਂ ਦੇ ਨਾਲ ਤੁਸੀਂ ਅਰਵਿੰਦ ਕੇਜਰੀਵਾਲ ਜੀ ਜਾਂ ਆਮ ਆਦਮੀ ਪਾਰਟੀ ਦੀ ਛਵੀ ਨੂੰ ਤੁਸੀਂ ਧੂਮਿਲ ਨਹੀਂ ਕਰ ਸਕਦੇ। ਔਰ ਜਿਹੜਾ ਉਹਨਾਂ ਦੇ ਵਾਸਤੇ ਲੋਕਾਂ ਦੇ ਮਨਾਂ ਦੇ ਵਿੱਚ ਰਿਸਪੈਕਟ ਹੈ, ਅੱਜ ਭਾਰਤੀ ਜਨਤਾ ਪਾਰਟੀ ਬੜਾ ਰੌਲਾ ਪਾਉਂਦੀ ਹੈ ਕਿ ਅਸੀਂ ਜੀ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੂੰ ਹਰਾਤਾ। ਗਲਤ ਹੈ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਹਾਰੇ ਨਹੀਂ, 42% ਵੋਟ ਲੋਕਾਂ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਦਿੱਤੀ ਹੈ। ਜਿੱਥੇ ਭਾਰਤੀ ਜਨਤਾ ਪਾਰਟੀ, ਪ੍ਰਧਾਨ ਮੰਤਰੀ ਜੀ, ਹੋਮ ਮਿਨਿਸਟਰ ਜੀ ਔਰ ਪਤਾ ਨਹੀਂ ਕਿੰਨੇ ਹੀ ਰਾਜਿਆਂ ਦੇ ਮੁੱਖ ਮੰਤਰੀ ਆਪਣੇ ਸਰਕਾਰੀ ਤੰਤਰ ਮੰਤਰ ਦਾ ਦੁਰਉਪਯੋਗ ਕਰਕੇ ਉਸ ਦਿੱਲੀ ਦੇ ਚੁਣਾਵ ਨੂੰ ਹਾਈਜੈਕ ਕਰਨਾ ਚਾਹੁੰਦੇ ਸੀ। ਇਹ ਸਿਰਫ ਤੁਸੀਂ ਡਿਕਟੇਟਰਸ਼ਿਪ ਕੀਤੀ ਹੈ, ਲੋਕਾਂ ਨੇ ਨਹੀਂ ਹਰਾਇਆ। ਅੱਜ ਦਿੱਲੀ ਦੇ ਲੋਕ, ਤੁਸੀਂ ਨਿਊਜ਼ ਚੈਨਲ ਪੜ੍ਹੋ ਦਿੱਲੀ ਦੇ, ਨਿਊਜ਼ਪੇਪਰ ਪੜ੍ਹੋ ਦਿੱਲੀ ਦੇ, ਅੱਜ ਉੱਥੇ ਹੈਵੀ ਇਲੈਕਟ੍ਰਿਸਿਟੀ ਕੱਟਸ ਲੱਗਣੇ ਸ਼ੁਰੂ ਹੋ ਗਏ। ਹਜੇ ਮਾਤਰ ਇੱਕ ਮਹੀਨਾ ਵੀ ਨਹੀਂ ਹੋਇਆ, ਸ਼ਾਇਦ ਲਗਭਗ ਇੰਨਾ ਹੀ ਹੋਇਆ, ਔਰ ਅੱਜ ਦਿੱਲੀ ਦੇ ਲੋਕ ਬਿਜਲੀ ਦੀ ਤਰਾਸਦੀ ਨੂੰ ਅੱਜ ਝੇਲ ਰਹੇ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੂੰ ਯਾਦ ਕਰ ਰਹੇ ਨੇ। ਔਰ ਮੈਂ ਡੇਅਰ ਕਰਨਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੀ ਇਸ ਕਾਰਜ ਪ੍ਰਣਾਲੀ ਨੂੰ, ਹਜੇ ਵੀ ਬਾਜ਼ ਆ ਜਾਓ। ਜੇ ਹਜੇ ਵੀ ਤੁਸੀਂ ਨਹੀਂ ਸੁਧਰੇ ਤੇ ਇਹਦਾ ਜਿਹੜੇ ਹਾਲਾਤ ਹੈ, ਇੱਕ ਦਿਨ ਐਸੇ ਬੇਕਾਬੂ ਹੋ ਜਾਣਗੇ, ਤੁਹਾਡੇ ਕੰਟਰੋਲ ਤੋਂ ਬਾਹਰ ਹੋ ਜਾਣਗੇ। ਆਪਾਂ ਗੱਲ ਕਰੀਏ ਹੁਣ ਪੰਜਾਬ ਦੀ। ਭਾਰਤੀ ਜਨਤਾ ਪਾਰਟੀ ਬੜਾ ਸ਼ੋਰ ਮਚਾ ਰਹੀ ਹੈ, ਪੰਜਾਬ, ਪੰਜਾਬ। ਉਹ ਪੰਜਾਬ 'ਚ ਤੁਹਾਡਾ ਕੁਝ ਨਹੀਂ ਹੈ ਭਾਰਤੀ ਜਨਤਾ ਪਾਰਟੀ ਦਾ। ਅਰਵਿੰਦ ਕੇਜਰੀਵਾਲ ਜੀ ਦੇ ਬਾਰੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ जी सत्य, क्रांति और जन आंदोलन के परवाने हैं। अरविंद केजरीवाल जी सत्य, क्रांति और जन आंदोलन के परवाने हैं, इसीलिए सत्य के पक्ष में हम उनके दीवाने हैं। इसीलिए सत्य के पक्ष में हम उनके दीवाने हैं। पंजाब में मुफ्त बिजली, मुफ्त शिक्षा, नशों पर नकेल, 52,000 सरकारी नौकरी, ये सारे जनहितैषी फैसले पंजाब में अरविंद केजरीवाल जी लाने वाले हैं। प्रश्न है बीजेपी से कि आपने कहा था हर खाते में 15 लाख, मुफ्त सिलेंडर, और आपके अच्छे दिन कब आने वाले हैं? अरविंद केजरीवाल जी सत्य, क्रांति और जन आंदोलन के परवाने हैं, इसीलिए सत्य के पक्ष में हम उनके दीवाने हैं, इसीलिए सत्य के पक्ष में हम उनके दीवाने हैं। ਅਰਵਿੰਦ ਕੇਜਰੀਵਾਲ ਜੀ ਕੱਲ੍ਹ ਵੀ ਆਮ ਆਦਮੀ ਦੇ ਹੀਰੋ ਸੀ, ਅੱਜ ਵੀ ਆਮ ਆਦਮੀ ਦੇ ਹੀਰੋ ਹੈ ਔਰ ਹਮੇਸ਼ਾ ਆਮ ਆਦਮੀ ਪਾਰਟੀ ਜਿਹੜੀ ਆ ਬੁਲੰਦੀਆਂ ਤੇ ਰਹੇਗੀ। ਮੈਂ ਡੇਅਰ ਕਰਨਾ ਅਰਵਿੰਦ ਕੇਜਰੀਵਾਲ ਜੀ ਤੇ ਜਿਹੜੀ ਇਹ ਝੂਠੀ ਐਫਆਈਆਰ ਹੋਈ ਹੈ, ਮੈਂ ਭਾਰਤੀ ਜਨਤਾ ਪਾਰਟੀ ਦੀ ਕਾਰਜ ਪ੍ਰਣਾਲੀ ਨੂੰ ਇਹ ਗੱਲ ਕਵਾਂਗਾ ਕਿ ਇਹ ਝੂਠੀ ਐਫਆਈਆਰ ਰੱਦ ਕਰੋ ਔਰ ਆਪਣਾ ਜਿਹੜਾ ਸੱਚ ਹੈ ਉਹ ਲੋਕਾਂ ਦੇ ਸਾਹਮਣੇ ਲੈ ਕੇ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।